ਨੇ ਯੂਨੀਵਰਸਿਟੀ ਦੇ ਵਿੱਚ। ਔਰ ਇਹ ਕਹਿੰਦੇ ਸੀ ਪੱਤਾ ਨਹੀਂ ਹਿੱਲਣ ਦੇਣਾ, ਇਹ ਕਹਿੰਦੇ ਸੀ ਚਿੜੀ ਨਹੀਂ ਵੜਨ ਦੇਣੀ। ਤੇ ਆਹ ਦੇਖੋ ਕਿਸਾਨਾਂ ਦੇ ਜਹਾਜ਼, ਕਿਸਾਨਾਂ ਦੇ ਜਹਾਜ਼, ਕਿਸਾਨਾਂ ਦੇ ਸੋਨਾਲੀਕੇ ਅੱਠ ਸੌ ਪਚਵੰਜਾ ਇਹ ਕਿਸਾਨਾਂ ਨੇ ਇੱਥੇ ਵਾੜ ਦਿੱਤੇ ਆ। ਔਰ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਪੰਜਾਬ, ਰਾਜਸਥਾਨ, ਹਰਿਆਣਾ ਇੱਕੋ ਝੰਡੇ ਥੱਲੇ ਆ ਗਿਆ। ਦੇਖ ਸਕਦੇ ਹੋ ਟਰੈਕਟਰਾਂ ਤੇ ਨੌਜਵਾਨ ਪਹੁੰਚੇ ਨੇ ਇੱਥੇ। ਔਰ ਇੱਥੇ ਜਿਹੜੇ ਨੌਜਵਾਨਾਂ ਦਾ ਜਜ਼ਬਾ ਉਹ ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਹਜ਼ਾਰਾਂ ਗੱਡੀਆਂ ਇੱਕੋ ਝਟਕੇ ਦੇ ਵਿੱਚ ਅੰਦਰ ਐਂਟਰ ਕਰਵਾਤੀਆਂ ਇਹਨਾਂ ਨੇ। ਟਰੈਕਟਰਾਂ ਦੇ ਉੱਤੇ ਨੌਜਵਾਨ ਪਹੁੰਚੇ ਆ ਔਰ ਗੱਡੀਆਂ ਜਹਾਜ਼ਾਂ ਵਰਗੀਆਂ ਕਿਸਾਨ ਲੈ ਕੇ ਪਹੁੰਚੇ ਆ। ਔਰ ਇਹਨਾਂ ਨੂੰ ਕਹਿ ਦਿੰਦੇ ਨੇ ਕਿ ਕਿਸਾਨ ਇਦਾਂ ਨੇ, ਕਿਸਾਨ ਉਦਾਂ ਨੇ।
ਇਹ ਆਂਦੇ ਆਉਣ ਨਹੀਂ ਦੇਣਾ।
ਆਪਦੀ ਹੱਕ ਦੀ ਕਮਾਈ ਕਰਕੇ ਇਹਨਾਂ ਨੇ ਗੱਡੀਆਂ ਖਰੀਦੀਆਂ ਨੇ ਔਰ ਉਹਨਾਂ ਗੱਡੀਆਂ ਤੇ ਮੋਰਚੇ ਤੇ ਮੋਰਚਿਆਂ ਤੇ ਜਾਂਦੇ ਆ ਔਰ ਪਰਵਾਹ ਨਹੀਂ ਕਰਦੇ ਕਿ ਗੱਡੀਆਂ ਭੰਨੀਆਂ ਜਾਣ।
ਸਾਲਿਓ, ਸਾਡੀ ਯੂਨੀਵਰਸਿਟੀ, ਪੰਜਾਬ ਦੀ ਯੂਨੀਵਰਸਿਟੀ ਸਾਲਿਓ। ਪੰਜਾਬ ਦੀ ਯੂਨੀਵਰਸਿਟੀ 'ਤੇ ਕਬਜ਼ਾ ਕਰਨਾ ਚਾਹੁੰਦਾ ਮੋਦੀ।